ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅੱਜ ਬਰਸੀ ਹੈ ਤੇ ਉਹਨਾਂ ਦੀ ਬਰਸੀ ਮੌਕੇ ਕੰਪਨੀ ਬਾਗ ਵਿਖੇ ਸਥਿਤ ਉਹਨਾਂ ਦੀ ਯਾਦਗਾਰ ਤੇ ਸ਼ਰਧਾਂਜਲੀ ਸਮਾਗਮ ਆਯੋਜਿਤ ਕੀਤਾ ਗਿਆ ਹੈ, ਜਿੱਥੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਪਾਸੋਂ ਅੰਗਰੇਜ਼ੀ ਹਕੂਮਤ ਥਰ-ਥਰ ਕੰਬਦੀ ਸੀ ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਵਿਸਤਾਰ ਪੰਜਾਬ ਤੋਂ ਇਲਾਵਾ ਵੀ ਹੋਰ ਬਹੁਤ ਵੱਡੇ ਪੱਧਰ ਤੇ ਕੀਤਾ ਸੀ ਤੇ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ, ਜਿੱਥੇ ਕਿ ਪਾਕਿਸਤਾਨ ਵਿੱਚ ਵੀ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਤੇ ਇੱਥੇ ਅੱਜ ਅੰਮ੍ਰਿਤਸਰ ਵਿਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਵਿਰਾਸਤ ਹੈ, ਜਿਹੜੀ ਯਾਦਗਾਰ ਹੈ ਕੰਪਨੀ ਬਾਗ ਵਿਖੇ, ਉੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਮਰ ਰਹੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਮਰ ਰਹੇ। ਬੋਲੇ ਸੋ ਨਿਹਾਲ।
ਤੇ ਸਮਾਜ ਸੇਵਕ ਸੋਨੂ ਜੰਡਿਆਲਾ, ਸੰਜੀਵ ਰਾਮਪਾਲ ਤੇ ਹੋਰ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅੱਜ ਬਰਸੀ ਮਨਾਉਣ ਵਾਸਤੇ, ਜਿੱਥੇ ਕਿ ਕੰਪਨੀ ਬਾਗ ਵਿਖੇ ਉਹਨਾਂ ਦੀ ਯਾਦਗਾਰ ਹੈ, ਉੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਤੇ ਸਭ ਤੋਂ ਪਹਿਲੇ ਗੱਲਬਾਤ ਕਰ ਲੈਂਦੇ ਹਾਂ ਸੋਨੂ ਜੰਡਿਆਲਾ ਨਾਲ। ਭਾਜੀ, ਕੀ ਕਹਿਣਾ ਅੱਜ ਜਿਹੜੀ ਕਿ ਇਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਵਿੱਚੋਂ ਜਿਹੜਾ ਮੈਸੇਜ ਜਾਣਾ ਵਾ ਪੂਰੇ ਵਿਸ਼ਵ ਦੇ ਵਿੱਚ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ, ਜਪਜੀ ਸਾਹਿਬ ਦਾ ਪਾਠ ਕਰਕੇ ਔਰ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਕਿ ਸਿੱਖ ਕੌਮ ਦੇ ਮਹਾਨ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਰਾਜ ਨੂੰ ਅੱਜ ਦੁਨੀਆ ਯਾਦ ਕਰਦੀ ਆ, ਜਿਨ੍ਹਾਂ ਦੇ ਰਾਜ ਵਿੱਚ ਸਭ ਨੂੰ ਇੱਕ ਅੱਖ ਨਾਲ ਵੇਖਿਆ ਜਾਂਦਾ ਸੀ, ਸਾਰੇ ਧਰਮਾਂ ਦਾ ਸਤਿਕਾਰ ਸੀ ਔਰ ਉਹਨਾਂ ਦੀ ਸੋਚ ਇੰਨੀ ਵੱਡੀ ਸੀ ਕਿ ਉਹ ਹਮੇਸ਼ਾ ਹੀ ਆਪਣੀ ਪ੍ਰਜਾ ਦਾ ਸੋਚਦੇ ਸੀ। ਅੱਜ ਉਹਨਾਂ ਦੀ ਸੋਚ ਦੀ ਲੋੜ ਆ ਪੰਜਾਬ ਨੂੰ ਤੇ ਅੱਜ ਵੀ ਅਸੀਂ ਕਿਤੇ ਜਾਂਦੇ ਆ ਨਾ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਤੇ ਸਾਡਾ ਅਦਬ ਸਤਿਕਾਰ ਸ਼ੇਰੇ ਪੰਜਾਬ ਕਰਕੇ ਹੁੰਦਾ। ਤੇ ਅੱਜ ਉਹਨਾਂ ਦੀ ਬਰਸੀ ਜਿਹੜਾ ਮਨਾਈ ਗਈ ਆ, ਕੱਲ੍ਹ ਉਹਨਾਂ ਦੇ ਜਿਹੜਾ ਯਾਦਗਾਰ ਨੂੰ ਕੱਚੀ ਲੱਸੀ ਨਾਲ ਧੋਤਾ ਗਿਆ ਸੀ, ਪਰ ਜ਼ਿੰਮੇਵਾਰੀ ਤੇ ਪ੍ਰਸ਼ਾਸਨ ਦੀ ਬਣਦੀ ਸੀ ਜਿੱਥੇ, ਪਰ ਪ੍ਰਸ਼ਾਸਨ ਨੇ ਨਹੀਂ, ਉਹਨਾਂ ਦੇ ਵਾਰਸ, ਉਹਨਾਂ ਦੀ ਕੌਮ ਜਿਉਂਦੀ ਆ, ਅਸੀਂ ਜਿੰਨੇ ਜੋਗੇ ਵੀ ਹੈਗੇ ਅਸੀਂ ਮਨਾਉਂਦੇ ਹੀ ਰਵਾਂਗੇ।
ਪ੍ਰਸ਼ਾਸਨ ਨਹੀਂ ਸਾਂਭ ਸੰਭਾਲ ਕਰ ਪਾ ਰਿਹਾ ਤਾਂ ਕੋਈ ਕਮੇਟੀ ਗਠਿਤ ਕਰਦੇ ਜਿਹੜਾ ਕਿ ਇਹਨਾਂ ਦੀ ਸਾਂਭ ਸੰਭਾਲ ਵੀ ਕਰੇ ਔਰ ਜਿਹੜੇ ਵੀ ਇਹਨਾਂ ਦੇ ਦਿਨ ਮਨਾਵੇ।
ਬਿਲਕੁਲ ਹੋਣੀ ਚਾਹੀਦੀ ਆ, ਕਮੇਟੀ ਗਠਿਤ ਹੋਣੀ ਚਾਹੀਦੀ ਆ। ਹਰ ਇੱਕ ਉਸ ਚੰਗੇ ਇਨਸਾਨ ਨੂੰ ਨਾਲ ਲੈਣਾ ਚਾਹੀਦਾ ਜਿਹੜੀ ਸੋਚ ਚੰਗੀ ਆ, ਜੋ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਵਾ, ਜੋ ਉਹ ਸੋਚ ਲੈ ਕੇ ਚੱਲਦਾ ਵਾ ਸਰਬੱਤ ਦੇ ਭਲੇ ਵਾਲੀ, ਜਿਹੜਾ ਸਾਰਿਆਂ ਦੀ ਨਾਲ ਲੈ ਕੇ ਚੱਲੇ, ਐਸੇ ਲੋਕਾਂ ਨੂੰ ਕਮੇਟੀ ਬਣਾ ਕੇ ਸਰਕਾਰ ਨੂੰ ਅਗਾੜੀ ਲਿਆਉਣਾ ਚਾਹੀਦਾ, ਕਿਉਂਕਿ ਅੱਜ ਆਲੇ ਦੁਆਲੇ ਜਦੋਂ ਅਸੀਂ ਦੇਖਦੇ ਹਾਂ, ਜਿਸ ਸ਼ੇਰੇ punjab ਨੇ ਬਹੁਤ ਕੁਝ ਸਾਨੂੰ ਦਿੱਤਾ ਹੋਵੇ, ਬਹੁਤ ਵੱਡੇ ਰਾਜ ਭਾਗ ਦਿੱਤੇ ਹੋਣ, ਬਹੁਤ ਵੱਡੀ ਵਿਰਾਸਤ ਇਤਿਹਾਸ ਦਿੱਤਾ ਹੋਵੇ, ਅੱਜ ਉਹਨਾਂ ਦੀ ਪ੍ਰਾਪਰਟੀ ਸਾਰਾ ਸ਼ਹਿਰ ਵਰਤ ਰਿਹਾ ਹੋਵੇ ਤੇ ਉਹਦੇ ਆਲੇ ਦੁਆਲੇ ਸਾਫ਼ ਸਫਾਈ ਨਾ ਹੋਵੇ ਤੇ ਨਾ ਹੀ ਉਹਦੀ ਯਾਦਗਾਰ ਤੇ ਕੋਈ ਆਵੇ ਤੇ ਨਾ ਇੱਥੇ ਕੋਈ ਮਨਾਇਆ ਜਾਵੇ, ਨਾ ਕੋਈ ਧਿਆਨ ਰੱਖਿਆ ਜਾਵੇ ਤੇ ਉਲਟਾ ਕੀ ਇੱਥੇ ਬੇਅਦਬੀ ਕੀਤੀ ਜਾਵੇ ਤੇ ਬਹੁਤ ਮਾੜੀ ਗੱਲ ਆ। ਔਰ ਦੁੱਖ ਤੇ ਜਿੱਥੇ ਲੱਗਦਾ ਵਾ, ਉੱਥੇ ਹੀ ਅਸੀਂ ਆਪਣੇ ਲੋਕਾਂ ਨੂੰ ਬੇਨਤੀ ਕਰਦੇ ਕਿ ਭਰਾਓ, ਜੇ ਸਰਕਾਰ, ਪ੍ਰਸ਼ਾਸਨ, ਕੋਈ ਨੁਮਾਇੰਦਾ ਨਹੀਂ ਆਉਂਦਾ, ਸਾਡਾ ਫਰਜ਼ ਬਣਦਾ ਕਿ ਅਸੀਂ ਉੱਥੇ ਆਪ ਆਣ ਕੇ ਖੜ੍ਹੇ ਹੋਈਏ। ਤੁਸੀਂ ਦੇਖੋ ਸ਼ੇਰੇ punjab ਦਾ ਰਾਜ ਕਿਹੋ ਜਿਹਾ ਸੀ, ਜਿਸ ਵੇਲੇ ਸ਼ੇਰੇ punjab, ਅੱਜ ਤੇ ਬਹੁਤ ਸੋਸ਼ਲ ਮੀਡੀਆ ਦਾ ਯੁੱਗ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਖੁਦ ਰਾਤ ਨੂੰ ਆਪ ਚਲੇ ਜਾਂਦੇ ਸੀ ਲੋਕਾਂ ਦੇ ਵਿੱਚ ਭੇਸ ਬਦਲ ਕੇ ਤੇ ਲੋਕਾਂ ਦੇ ਵਿੱਚੋਂ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਆਹ ਜਿਹੜਾ ਕੰਮ ਕਾਰ ਆ ਮਹਾਰਾਜਾ ਨੇ ਵਧੀਆ ਕੀਤਾ ਕਿ ਨਹੀਂ, ਤੇ ਜੇ ਕੋਈ ਕਹਿੰਦਾ ਸੀ ਨਹੀਂ ਤੇ ਉੱਥੇ ਰੋਕ ਦਿੱਤਾ ਜਾਂਦਾ ਸੀ। ਜੇ ਕਹਿੰਦੇ ਸੀ ਬਹੁਤ ਵਧੀਆ ਕਰ ਰਿਹਾ ਤੇ ਸ਼ੇਰੇ punjab ਹੋਰ ਤੇਜ਼ੀ ਨਾਲ ਕੰਮ ਕਰਦੇ ਸੀ, ਆਪਣੇ ਲੋਕਾਂ ਦੇ ਨਾਲ ਚੱਲਦੇ ਸੀ। ਤੇ ਅੱਜ ਦੇ ਲੋਕ ਜਿਹੜੇ ਆ ਉਹਨਾਂ ਨੂੰ ਬਹੁਤ ਸਿੱਖਿਆ ਲੈਣ ਦੀ ਲੋੜ ਆ। ਸ਼ੇਰੇ punjab ਦੀ ਸੋਚ ਬਹੁਤ ਵੱਡੀ ਸੀ, ਤਾਂ ਹੀ ਤੇ ਗੋਰਿਆਂ ਨੇ ਉਹਨਾਂ ਦੀ ਸੋਚ ਨੂੰ ਖਤਮ ਕਰਨ ਦੇ ਲਈ ਕਿਹੋ ਕਿਹੋ ਜਿਹੀਆਂ ਚਾਲਾਂ ਚੱਲੀਆਂ।
ਗੋਰੇ ਥਰ ਥਰ ਕੰਬਦੇ ਸੀ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਤੋਂ।
ਉਹਨਾਂ ਦੇ ਜਰਨੈਲ ਐਸੇ ਸੀ, ਉਹਨਾਂ ਦੇ ਡਰ ਦੇ ਨਾਲ ਹੀ ਸਲਵਾਰਾਂ ਪਾ ਲਈਆਂ ਸੀ। ਵੇਖੋ, ਐਸਾ ਡਰ ਸੀਗਾ ਜਿਹਨੂੰ ਅਮਰੀਕਾ ਨਹੀਂ ਅੱਜ ਅਫਗਾਨ ਨੂੰ ਫਤਿਹ ਕਰ ਸਕਿਆ, ਉਹਨੂੰ ਫਤਿਹ ਕਰਨ ਵਾਲੇ ਸ਼ੇਰੇ punjab ਐਸੇ ਜਰਨੈਲ ਬਹਾਦਰ ਜਿਹੜੇ ਸੂਰਬੀਰ ਯੋਧੇ ਸਾਡੇ ਕੋਲ, ਤੇ ਉਹਨਾਂ ਦੀ ਵਿਰਾਸਤ, ਉਹਨਾਂ ਦਾ ਇਤਿਹਾਸ ਬਹੁਤ ਵੱਡਾ ਸਾਡੇ ਕੋਲ। ਤੇ ਜੇਕਰ ਅਸੀਂ ਉਹਨਾਂ ਦੀ ਸੋਚ ਨਾਲ, ਉਹਨਾਂ ਦੇ ਇਤਿਹਾਸ ਦੇ ਨਾਲ ਚੱਲਾਂਗੇ ਤੇ ਅਸੀਂ ਇਸ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂਗੇ। ਜੇ ਉਹਨਾਂ ਦੀ ਸੋਚ ਨਾਲ ਨਹੀਂ ਚੱਲਾਂਗੇ ਤੇ ਅੱਜ ਤੁਸੀਂ ਦੇਖ ਲਓ ਹਾਲਾਤ ਕੈਸੇ, ਉਹਨਾਂ ਦੇ ਰਾਜ 'ਚ ਇੱਕ ਵੀ ਜੇਲ੍ਹ ਨਹੀਂ ਸੀ, ਅੱਜ ਜੇਲ੍ਹਾਂ ਭਰੀਆਂ ਪਈਆਂ ਵਾ। ਅੱਜ ਉਹ ਈਰਖਾਬਾਜ਼ੀਆਂ ਵੀ ਕੀਤੀਆਂ ਜਾਂਦੀਆਂ, ਪਰ ਉਹਨਾਂ ਦੇ ਰਾਜ 'ਚ ਕਦੀ ਕਿਸੇ ਨਾਲ ਈਰਖਾਬਾਜ਼ੀ ਨਹੀਂ ਸੀ। ਹਰ ਧਰਮ ਨੂੰ, ਹਰ ਕਿਸੇ ਨੂੰ ਅਦਬ ਸਤਿਕਾਰ ਨਾਲ ਆਪਣੇ ਨਾਲ ਬਰੋਬਰ ਦਾ ਬਿਠਾ ਕੇ ਇੰਨਾ ਪਿਆਰ ਕਰਦੇ ਸੀ। ਔਰ ਤਾਂ ਹੀ ਇਸ ਰਾਜ ਦੀ ਗੱਲ ਜਿਹੜੀ ਆ ਅੱਜ ਵੀ ਬੁੱਕਾਂ ਦੇ ਵਿੱਚ ਲਿਖੀ ਆ। ਗੋਰੇ ਸਾਡੇ ਇਤਿਹਾਸ ਨੂੰ ਫੋਲੋ ਕਰਦੇ ਨੇ, ਉਹ ਕਹਿੰਦੇ ਨੇ ਵੀ ਐਸਾ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਨਹੀਂ ਹੋਇਆ, ਜਿਸ ਦੇ ਰਾਜ ਵਿੱਚ ਇੱਥੇ ਆਣ ਕੇ ਉਹ ਚਿੰਤਾ 'ਚ ਪੈ ਗਏ ਸੀ ਕਿ ਜੇਲ੍ਹ ਹੀ ਨਹੀਂ ਹੈਗੀ, ਇਹ ਕੈਸਾ ਰਾਜ ਆ। ਤੇ ਇਹੋ ਜਿਹਾ ਰਾਜ ਹੀ ਹੋਣਾ ਚਾਹੀਦਾ, ਇਸੇ ਰਾਜ ਦੀ ਮੰਗ ਕਰਦੀ ਅੱਜ ਦੁਨੀਆ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ। ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਉਹ ਸਾਡੇ ਦਿਲਾਂ 'ਚ ਵੱਸਦੇ ਆ, ਜਿੰਨਾ ਚਿਰ ਅਸੀਂ ਜਿਉਂਦੇ ਆ ਨਾ, ਉਹ ਸਾਡੇ ਦਿਲਾਂ 'ਚ ਰਹਿਣੇ ਆ, ਉਹ ਸਦਾ ਹੀ ਅਮਰ ਨੇ। ਕਿਉਂਕਿ ਅੱਜ ਤੁਸੀਂ ਵੇਖੋ, ਜੇਕਰ ਦਰਬਾਰ ਸਾਹਿਬ ਜਾਂ ਸਿੱਖ ਸਥਾਨਾਂ ਦੀ ਵੇਖੋ, ਧਾਰਮਿਕ ਸਥਾਨਾਂ ਦੀ, ਬਹੁਤ ਸਾਰੇ ਧਾਰਮਿਕ ਸਥਾਨ ਨੇ ਜਿਨ੍ਹਾਂ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ ਸੀ। ਪਰ ਅੱਜ ਉਹ ਕੋਈ ਵੀ ਸੰਸਥਾਵਾਂ ਜਿਹੜੀਆਂ ਵਾ, ਉਹ ਸਿਰਫ ਅਰਦਾਸ ਤੱਕ ਸੀਮਤ ਰਹਿ ਜਾਂਦੀਆਂ, ਉਹ ਕਦੀ ਸਾਹਮਣੇ ਨਹੀਂ ਆਉਂਦੀਆਂ। ਨਾ ਹੀ ਕਦੇ ਮੈਂ ਇਹੋ ਜਿਹਾ ਕੋਈ NGO ਵੇਖੀਆਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਅਗਾੜੀ ਆਉਣ। ਇੰਨਾ ਕੁਝ ਸਾਨੂੰ ਦਿੱਤਾ ਹੋਵੇ ਤੇ ਅਸੀਂ ਕੀ ਦਿੱਤਾ ਉਹਨਾਂ ਨੂੰ? ਸਾਡਾ ਇੰਨਾ ਵੀ ਫਰਜ਼ ਨਹੀਂ ਬਣਦਾ ਕਿ ਅਸੀਂ ਆਣ ਕੇ ਸ਼ਰਧਾ ਦੇ ਫੁੱਲ ਹੀ ਭੇਟ ਕਰ ਦਈਏ। ਇਹਦੇ ਨਾਲ ਹੁੰਦਾ ਤਾਂ ਨਹੀਂ, ਪਰ ਲੋਕਾਂ ਦੇ ਦਿਲਾਂ ਵਿੱਚ ਤਕਲੀਫ ਵੀ ਹੁੰਦੀ ਆ ਔਰ ਚੀਸਾਂ ਵੀ ਨਿਕਲਦੀਆਂ ਨੇ ਕਿ ਜਿਸ ਸ਼ੇਰੇ punjab ਦੇ ਰਾਜ ਦੀ ਗੱਲ ਅਸੀਂ ਕਰਦੇ ਹਾਂ, ਅਸੀਂ ਕਿਤੇ ਨਾ ਕਿਤੇ ਆਪਣੇ ਆਪ ਦੀ ਨਿਗਾਹ 'ਚ ਹੀ ਗੁਨਾਹਗਾਰ ਬਣ ਜਾਂਦੇ ਹਾਂ। ਜਦੋਂ ਉਹਨਾਂ ਦੀਆਂ ਬਰਸੀਆਂ ਆਉਂਦੀਆਂ ਵਾ, ਉਹਨਾਂ ਦੇ ਦਿਨ ਮਨਾਉਣ ਦਾ ਟਾਈਮ ਆਉਂਦਾ ਤੇ ਅਸੀਂ ਕਿਤੇ ਨਾ ਕਿਤੇ ਪਿੱਛੇ ਹੋ ਜਾਂਦੇ। ਪਿੱਛੇ ਜਿਹੇ ਵੀ ਸ਼ਾਮ ਸਿੰਘ ਅਟਾਰੀ, ਜੋ ਬਹੁਤ ਵੱਡੇ ਜਰਨੈਲ ਹੋਏ ਆ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਸੀਗੇ ਉਹ ਵੀ, ਤੇ ਉਹਨਾਂ ਦਾ ਉੱਥੇ ਇੰਡੀਆ ਗੇਟ ਤੇ ਯਾਦਗਾਰ ਬਣਾਈ ਆ, ਤੇ ਜਦੋਂ ਉਹਨਾਂ ਦੀ ਮਨਾਉਣ ਗਏ ਦਿਹਾੜਾ ਤੇ ਉੱਥੇ ਮਗਰਲੇ ਬੰਨੇ ਜਿਹੜੀ ਢਾਲ ਹੈ, ਉੱਥੇ ਚਿੜੀਆਂ ਨੇ ਆਲ੍ਹਣੇ ਬਣਾਏ ਤੇ ਕੋਈ ਸਫਾਈ ਨਹੀਂ। ਪਰ ਬਹੁਤ ਮਾੜੀ ਗੱਲ ਹੈ ਭਰਾਓ, ਸਾਨੂੰ ਵਿਰਾਸਤਾਂ ਸਾਂਭਣ ਦੀ ਲੋੜ ਹੈ। ਐਸੇ ਜਰਨੈਲ ਸਾਨੂੰ ਨਹੀਂ ਮਿਲਣੇ। ਰਾਤੀ ਅਸੀਂ ਗੱਲ ਕਰਨ ਡਏ ਸੀ, ਬੜੇ ਵਧੀਆ ਮੇਰੇ ਭਰਾ ਨੇ ਵਿਚਾਰ ਦਿੱਤੇ ਰਾਮਪਾਲ ਨੇ, ਕਹਿੰਦੇ ਵੀ ਭਾਜੀ ਉਹਨਾਂ ਦੀ ਸੋਚ ਵੇਖੋ ਕਿੱਡੀ ਵੱਡੀ ਸੀ। ਸ਼ੇਰੇ punjab ਦੀ ਸੋਚ ਨੂੰ ਜੇਕਰ ਅਸੀਂ ਫੋਲੋ ਕਰ ਲਿਆ ਤੇ ਸਾਡਾ ਦੇਸ਼ ਤਰੱਕੀ ਦੇ ਰਾਹ ਤੇ ਆ। ਜਿਹਨੂੰ ਅਮਰੀਕਾ ਨਹੀਂ ਜਿੱਤ ਸਕਿਆ, ਉਹਨੂੰ ਸ਼ੇਰੇ punjab ਨੇ ਜਿੱਤਿਆ।
ਬਿਲਕੁਲ ਜੀ, ਬਿਲਕੁਲ। ਸੰਜੀਵ ਰਾਮਪਾਲ ਵੀ ਇੱਥੇ ਪਹੁੰਚੇ ਨੇ ਸ਼ਰਧਾਂਜਲੀ ਦੇਣ ਵਾਸਤੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਰਾਮਪਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਜਿਹੜੀ ਯਾਦਗਾਰ ਬਣੀ ਹੋਈ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ, ਕੋਈ ਸਿਆਸੀ ਆਗੂ ਨਹੀਂ ਪਹੁੰਚਿਆ, ਪਰ ਤੁਸੀਂ ਇੱਥੇ ਪਹੁੰਚੇ ਹੋ।
ਦੇਖੋ ਜੀ, ਜਦੋਂ ਕੌਮਾਂ ਆਪਣੇ ਸ਼ਹੀਦਾਂ ਨੂੰ ਜਾਂ ਜਿਹੜੇ ਆਪਣੇ ਵਿਰਾਸਤ ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਹੋਵੇ ਦੇਸ਼ ਨੂੰ, ਸੂਬੇ ਨੂੰ, ਦੇਸ਼ ਨੂੰ ਬਹੁਤ ਕੁਝ ਦਿੱਤਾ ਹੋਵੇ, ਜਦੋਂ ਭੁੱਲ ਜਾਂਦੇ ਆ ਤੇ ਸਮਝਦੇ ਆ ਫਿਰ ਵੀ ਇਹ ਬੜੀ ਮਾੜੀ ਮੰਦਭਾਗੀ ਗੱਲ ਕਹਿ ਸਕਦੇ ਆ।
ਇੱਥੇ ਖਲੋ ਸੋਨੂੰ ਅਜੇ ਇੱਕ ਮਿੰਟ, ਮੈਂ ਤੇਰੇ ਨਾਲ ਬੋਲ।
ਮਹਾਰਾਜਾ ਰਣਜੀਤ ਸਿੰਘ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਕੋਈ ਕਿਤੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਉਹਨਾਂ ਨੂੰ ਉਹਨਾਂ ਦਾ ਲੋਹਾ ਮੰਨਦੇ ਸੀ, ਅੰਗਰੇਜ਼ ਲੋਹਾ ਮੰਨਦੇ ਸੀ। ਔਰ ਜੋ ਉਹਨਾਂ ਨੇ punjab ਦਾ ਜੋ ਨਾਂ ਰੋਸ਼ਨ ਕੀਤਾ ਔਰ ਕਿੱਥੋਂ ਉਹਨਾਂ ਦਾ ਰਾਜ ਸੀ, ਕਾਬਲ ਕੰਧਾਰ ਤੋਂ ਅਫਗਾਨਿਸਤਾਨ ਕਿੱਥੋਂ ਉਹਨਾਂ ਦਾ ਰਾਜ ਚੱਲਿਆ ਔਰ ਇੰਨਾ ਕੁਸ਼ਲ ਪ੍ਰਬੰਧਕ, ਮਤਲਬ ਲੋਕੀ ਅੱਜ ਵੀ ਜਦੋਂ ਕਿਤਾਬਾਂ ਪੜ੍ਹਦੇ, ਇਤਿਹਾਸ ਪੜ੍ਹਦੇ ਨੇ ਤੇ ਸ਼ਰਧਾ ਨਾਲ ਜਿਹੜਾ ਵਾ ਉਹ ਸਿਰ ਝੁਕਦਾ ਵਾ ਉਹਨਾਂ ਦੇ ਅੱਗੇ ਵੀ ਕਿੱਡਾ ਵਧੀਆ ਕੁਸ਼ਲ ਪ੍ਰਸ਼ਾਸਨ ਉਹਨਾਂ ਨੇ ਚਲਾਇਆ। ਔਰ ਉਹਨਾਂ ਦੇ ਰਾਜ ਦੇ ਵਿੱਚ ਤੁਸੀਂ ਦੇਖੋ ਵੀ ਫੀਡਬੈਕ ਕਿਸ ਤਰ੍ਹਾਂ ਲੈਂਦੇ ਹੁੰਦੇ ਸੀ ਲੋਕਾਂ ਕੋਲ, ਕਿਸ ਤਰ੍ਹਾਂ ਫੀਡਬੈਕ ਲੈਣੀ ਵੀ ਉਹਨਾਂ ਦਾ ਰਾਜਾ ਜਿਹੜਾ ਉਹਨਾਂ ਬਾਰੇ ਕਿਸ ਤਰ੍ਹਾਂ ਹੀ ਸੋਚ ਰੱਖਦਾ ਵਾ ਜਾ ਕੇ। ਬੜੀ ਸ਼ਰਮਨਾਕ ਗੱਲ ਆ ਵੀ ਜਦੋਂ ਇਹੋ ਜਿਹੇ ਇੱਕ ਜਰਨੈਲ, ਇੱਕ ਸਮਝ ਲਓ ਵੀ ਬਹੁਤ ਵੱਡੇ ਕ੍ਰਾਂਤੀਕਾਰੀ ਵੀ ਕਹਿ ਸਕਦੇ ਉਹਨਾਂ ਨੂੰ ਜਾ ਕੇ, ਕਿਉਂਕਿ ਜਿੰਨੇ ਰੈਵੋਲਿਊਸ਼ਨ ਜਾਂ ਜਿੰਨਾ ਉਹਨਾਂ ਨੇ ਲੋਹਾ ਲਿਆ ਔਰ punjab ਦੀ ਖਾਤਰ ਆਪਣਾ ਸਾਰਾ ਪਰਿਵਾਰ ਹੀ ਕਹਿ ਸਕਦੇ ਆ ਵੀ ਕੁਰਬਾਨ ਕੀਤਾ ਉਹਨਾਂ ਨੇ। ਔਰ ਸਰਕਾਰਾਂ ਜਿਹੜੀਆਂ ਵਾ ਉਹਨਾਂ ਦੇ ਇਹੋ ਜਿਹੇ ਸਮਾਗਮਾਂ ਉੱਤੇ ਦੇਖੋ ਕਿੰਨੀ ਬੇਅਦਬੀ ਹੋ ਰਹੀ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਵੀ ਜੇ ਕੋਈ ਯਾਦਗਾਰ ਬਣਾਈ ਆ ਤੇ ਉਹਨਾਂ ਦੇ ਜਦੋਂ ਕੋਈ ਦਿਨ ਵਾਰ ਆਉਂਦਾ ਵਾ ਤੇ ਉਹਨਾਂ ਦੀ ਸਾਂਭ ਸੰਭਾਲ ਕਰਨਾ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਜਾਂ। ਪਰ ਇਹ ਵੀ ਲਾਪਰਵਾਹੀ ਕਹਿ ਸਕਦੇ ਹਾਂ ਬਹੁਤ ਵੱਡੀ ਔਰ ਬੇਅਦਬੀ ਹੋਣ ਰਹੀ ਆ। ਤੁਸੀਂ ਦੇਖ ਲਓ ਵੀ ਮਹਾਰਾਜਾ ਰਣਜੀਤ ਸਿੰਘ ਦੇ ਆਹ ਦੇਖੋ ਕੀ ਹਾਲਾਤ ਬਣੇ ਆ। ਸਮਾਰਟ ਸਿਟੀ 'ਚ ਅੰਮ੍ਰਿਤਸਰ ਆਇਆ ਵਾ ਤੇ ਇਹ ਯਾਦਗਾਰਾਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਆ। ਜਿੰਨਾ ਕੰਪਨੀ ਬਾਗ ਸ਼ਹਿਰ ਦੇ ਵਿੱਚ ਕਿੰਨੀਆਂ ਪੁਰਾਣੀਆਂ ਸਮਰ ਪੈਲਸ ਆ, ਇਹ ਕਿੰਨੀਆਂ ਪੁਰਾਣੀਆਂ ਯਾਦਗਾਰਾਂ ਬਣੀਆਂ ਮਹਾਰਾਜਾ ਰਣਜੀਤ ਸਿੰਘ ਦੀ ਸਭ ਦੇਣ ਆ। ਅੱਜ ਜੋ ਲੋਕੀ ਆਨੰਦ ਮਾਣਨ ਡਏ ਆ, ਦੇਖੋ ਇੱਥੇ ਲੋਕਾਂ ਨੂੰ ਕੋਈ ਪਤਾ ਨਹੀਂ ਆ। ਅੱਜ ਲੋੜ ਆ ਮਹਾਰਾਜਾ ਰਣਜੀਤ ਸਿੰਘ ਦੇ ਪੂਰਨਿਆਂ ਤੇ ਚੱਲਣ ਦੀ ਲੋੜ ਆ। ਉਹਨਾਂ ਦਾ ਮਤਲਬ ਜਿਹੜਾ ਸੰਦੇਸ਼ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਜੋ ਕੀਤੇ ਕਾਰਨਾਮੇ ਆ, ਉਹਨਾਂ ਨੂੰ ਘਰ ਘਰ ਪਹੁੰਚਾਉਣਾ ਚਾਹੀਦਾ ਵਾ। ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਬਹੁਤ ਕੁਝ ਸੇਧ ਲੈਣੀ ਚਾਹੀਦੀ ਹੈ ਮਹਾਰਾਜਾ ਰਣਜੀਤ ਸਿੰਘ ਤੋਂ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਸ਼ਾਸਨ ਸੀ, ਆਪਾਂ ਉਹਨਾਂ ਨੂੰ ਫੋਲੋ ਕਰਕੇ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਆਪਾਂ ਇੱਕ ਚੰਗੇ ਨਾਗਰਿਕ ਬਣਦੇ ਹੋਏ ਵਿੱਚ ਆਪਣਾ ਯੋਗਦਾਨ ਪਾਈਏ ਸਮਾਜ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਤੁਸੀਂ ਕੀ ਕਹਿਣਾ ਚਾਹੀਏ ਜਥੇਦਾਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸਿੰਘ ਜੀ ਦੀ ਜਥੇਬੰਦੀ ਇਸ ਵੇਲੇ ਆਪ ਜੀ ਦੀ ਇੱਥੇ ਆਈ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਸ਼ੋਭਤ ਹੈ, ਉਹਨਾਂ ਨੂੰ ਅਸੀਂ ਵਧਾਉਣ ਵਾਸਤੇ ਇਹ ਦੁਨੀਆ ਨੇ ਜੋ ਉਹਨਾਂ ਦੇ ਕੀਤੇ ਕਾਰਨਾਮਿਆਂ ਨੂੰ ਬੈਕ ਰੱਖਦੇ ਹਾਂ, ਜਿੱਥੇ ਇਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਸੀ। ਕੁੱਲੂ ਤੋਂ ਲੈ ਕੇ ਜਮਨਾ punjab ਸੀ, ਧਰਮਸ਼ਾਲਾ punjab ਸੀ, ਲੇਹ ਲਦਾਖ punjab ਦੇ ਵਿੱਚ ਸੀਗੀ, ਕਾਬਲ ਕੰਧਾਰ punjab ਦੇ ਵਿੱਚ ਸੀਗਾ। ਲੇਕਿਨ ਇਹਨਾਂ ਸਾਰੇ punjab ਨੂੰ ਛੋਟਾ ਜਿਹਾ ਕਰਕੇ ਇੱਕ ਨਿੱਕੀ ਜਿਹੀ ਚਿੜੀ ਬਣਾ ਕੇ ਬਾਜ ਤੋਂ ਚਿੜੀ ਬਣਾਤੀ ਆ। ਇਹ ਸਾਡੇ ਪ੍ਰਸ਼ਾਸਨ ਤੇ ਸ਼ਾਸਨ ਦਾ ਸਾਰਾ ਹੀ ਕਾਰਨਾਮਾ ਹੈ। ਇਹਨਾਂ ਦੇ ਗਲਤ ਕਾਰਨਾਮਿਆਂ ਨੇ ਸਾਨੂੰ ਬਿਲਕੁਲ ਛੋਟੇ ਜਿਹੇ ਸੀਮਿਤ ਕਰਕੇ ਇੱਕ ਡੱਬੀ ਵਿੱਚ ਬੰਦ ਕਰ ਦਿੱਤਾ ਹੈ। ਅਸੀਂ ਆ ਯਾਦ ਕਰਨਾ ਚਾਹੁੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੀਤੇ ਕਾਰਨਾਮਿਆਂ ਨੂੰ। ਅਸੀਂ ਆਜ਼ਾਦ ਕਰਕੇ ਅਸੀਂ ਇਹ ਜਿਹੜੀਆਂ ਛੋਟੇ ਛੋਟੀਆਂ ਜਥੇਬੰਦੀਆਂ ਇਹਨਾਂ ਨੂੰ ਤਿਆਰ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਰਗਾ ਰਾਜ ਬਣਾਉਣ ਵਾਸਤੇ ਸਿੱਖ ਜਥੇਬੰਦੀਆਂ ਨੂੰ ਤਿਆਰ ਕਰਾਂਗੇ। ਇੱਥੇ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸਿੰਘ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਖਾਤਰ ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪੜਵਾ ਦਿੱਤਾ, ਜਿਸ ਨੂੰ ਪਹਿਲੀ ਸ਼ਹਾਦਤ ਸਾਡੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੀ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਿਆ ਸੀ। ਦੂਜੀ ਸ਼ਹਾਦਤ,
ਛੋਟੀ, ਜ਼ਿਆਦਾ ਲੰਬੀ ਨਹੀਂ, ਛੋਟੀ।
ਛੋਟੀ ਸ਼ਹਾਦਤ ਜਿਹੜੀ ਸੀਗੀ, ਸਾਡੇ ਬਾਬਾ ਮੋਤੀ ਰਾਮ ਜੀ ਨੇ ਆਪਣੇ ਪਰਿਵਾਰ ਨੂੰ ਵੀ ਸ਼ਹਾਦਤ ਦਿੱਤੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਮੋਤੀ ਰਾਮ ਜੀ ਨੂੰ ਪਹਿਲੇ ਪੰਨੇ ਤੇ ਆਖਿਆ, ਸ਼ਹੀਦਾਂ ਦੇ ਵਿੱਚ ਸਾਡਾ ਬਾਬਾ ਮੋਤੀ ਰਾਮ ਜੀ ਦਾ ਨਾਮ ਪਹਿਲੇ ਪੰਨੇ ਤੇ ਹੈ। ਅਸੀਂ ਇੰਨਾ ਕੁਝ ਕਹਿੰਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿੰਦਾਬਾਦ ਕਰਦੇ ਹਾਂ ਸੱਚੇ ਪਾਤਸ਼ਾਹ ਦੀ। ਅਸੀਂ ਇਹਦੇ ਤੋਂ ਉੱਤੇ ਛੋਟੇ ਛੋਟੇ ਜਥੇਦਾਰਾਂ ਨੂੰ ਤਿਆਰ ਨਾਲ ਕਰਕੇ ਇਹਨਾਂ ਨੂੰ ਵੀ ਇਸ ਜਥੇਬੰਦੀ 'ਚ ਪਾਵਾਂਗੇ।
ਤਾਂ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਅੱਜ ਬਰਸੀ ਮਨਾਈ ਗਈ ਹੈ, ਜਿੱਥੇ ਕਿ ਉਹਨਾਂ ਦੀ ਯਾਦਗਾਰ ਜਿਹੜੀ ਕਿ ਕੰਪਨੀ ਬਾਗ ਵਿਖੇ ਸਥਿਤ ਹੈ, ਉੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ ਔਰ ਪ੍ਰਸ਼ਾਸਨ ਪਾਸੋਂ ਇੱਕ ਮੰਗ ਵੀ ਕੀਤੀ ਗਈ ਹੈ ਵੀ ਜੇਕਰ ਪ੍ਰਸ਼ਾਸਨ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕਦਾ, ਉਹਨਾਂ ਦੇ ਦਿਨ ਨਹੀਂ ਮਨਾ ਸਕਦਾ, ਤਾਂ ਇੱਕ ਕਮੇਟੀ ਬਣਾ ਦਿੱਤੀ ਜਾਵੇ ਜਿਹੜੀ ਕਿ ਇਹਨਾਂ ਦੇ ਦਿਨ ਮਨਾ ਸਕੇ ਤੇ ਸਾਂਭ ਸੰਭਾਲ ਕਰ ਸਕੇ। ਤੇ ਦੂਜੇ ਪਾਸੇ ਉਹਨਾਂ ਨੇ ਲਗਾਤਾਰ ਇਹ ਮੰਗ ਵੀ ਕੀਤੀ ਹੈ ਵੀ ਇਹ ਜਿਹੜੀ ਜਗ੍ਹਾ ਹੈ, ਜਿਹੜੀ ਆਸੇ-ਪਾਸੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਦੇ ਆਸੇ-ਪਾਸੇ ਬਣੀ ਹੋਈ ਹੈ, ਉਸ ਦੀ ਵੀ ਸਾਂਭ ਸੰਭਾਲ ਕੀਤੀ ਜਾਵੇ, ਕਿਉਂਕਿ ਇੱਥੇ ਸਫਾਈ ਦਾ ਕੋਈ ਖਾਸ ਪ੍ਰਬੰਧ ਨਹੀਂ ਹੈ ਤੇ ਨਾਲ ਜਿਹੜਾ ਥੜ੍ਹਾ ਬਣਿਆ ਇੱਥੇ, ਉਹ ਵੀ ਟੁੱਟਣ ਦੀ ਕਗਾਰ ਤੇ ਪਹੁੰਚ ਚੁੱਕਿਆ ਹੈ। ਇਸ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ, ਇਹਦੀ ਸਾਂਭ ਸੰਭਾਲ ਕੀਤੀ ਜਾਵੇ ਤੇ ਨਾਲ ਨਾਲ ਇੱਕ ਕਮੇਟੀ ਦਾ ਗਠਨ ਕੀਤਾ ਜਾਵੇ ਜਿਹੜੇ ਕਿ ਇਹਨਾਂ ਦੀ ਸਾਂਭ ਸੰਭਾਲ ਕਰ ਸਕੇ ਤੇ ਨਾਲ ਨਾਲ ਇਹਨਾਂ ਦੇ ਦਿਹਾੜੇ ਵੀ ਮਨਾਏ ਜਾ ਸਕਣ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।